ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਪਰਮਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ ਇਹ ਜਿੱਥੇ ਹੋਇਆ ਜੀ ਇਹ?
ਇਹ ਰੱਕੜਾ ਬੇਟਾ ਜੀ ਬਲਾਚੌਰ।
ਤੇ ਇਹ ਜਿਹੜੀ ਕਾਰ, ਤੁਸੀਂ ਇੱਥੇ ਦੁਕਾਨ ਕਰਦੇ ਆ, ਇਹ ਜਿਹੜੀ ਕਾਰ ਹੈ, ਇਹ ਕੋਈ ਆਈਡੀਆ ਵੀ ਕਦੋਂ ਹੋਇਆ ਇਹਦਾ ਐਕਸੀਡੈਂਟ, ਜਿਹੜਾ ਹਾਦਸਾ ਹੋਇਆ ਜੀ?
ਨਹੀਂ, ਇਹਦਾ ਕੋਈ ਪਤਾ ਨਹੀਂ ਜੀ, ਇਹ ਤਾਂ ਸਵੇਰੇ ਸੱਤ ਵਜੇ ਆ ਕੇ ਦੇਖੀ ਸਰ।
ਤੇ ਇੱਥੇ ਸੱਤ ਵਜੇ ਆਏ ਤੁਸੀਂ?
ਜੀ ਸਰ।
ਤੇ ਕੋਈ ਪੁਲਿਸ ਵਗੈਰਾ ਆਈ ਉਰੇ?
ਜੀ ਸਰ, ਆਏ ਸੀਗੇ ਮੁਲਾਜ਼ਮ ਜੀ।
ਤੇ ਕਿੱਥੋਂ ਕਿ ਬਲਾਚੌਰੋਂ ਕਿੱਥੋਂ?
ਬਲਾਚੌਰ ਸਰ ਆਏ।
ਤੇ ਕੀ ਗੱਲਬਾਤ ਹੋਈ ਉਹਨਾਂ ਨਾਲ ਫਿਰ?
ਉਹ ਕਹਿੰਦੇ ਵੀ ਜਦੋਂ ਤੱਕ ਸਾਡੀ ਕੋਈ ਇਨਕੁਆਰੀ ਨਹੀਂ ਪੂਰੀ ਹੁੰਦੀ, ਜਦੋਂ ਤੱਕ ਕੋਈ ਇੱਥੋਂ ਨਹੀਂ ਉਠਾਵਾਂਗੇ ਜੀ।
ਤੇ ਇਹ ਵੈਸੇ ਤੁਹਾਨੂੰ ਕਿੰਨੇ ਕੁ ਵਜੇ ਦਾ ਹਾਦਸਾ ਲੱਗਦਾ ਜੀ ਇਹ?
ਇਹ ਕੋਈ ਇਹ ਰਾਤ ਦਾ ਸਰ, ਅੱਠ ਵਜੇ ਤੋਂ ਬਾਅਦ ਦਾ ਸਰ।
ਅੱਠ ਵਜੇ ਤੋਂ ਬਾਅਦ ਦਾ।
ਹਾਂਜੀ ਸਰ।
ਤੇ ਹੋਰ ਤਾਂ ਨਹੀਂ ਕੋਈ ਇਹਦਾ ਕਾਰ ਦਾ ਮਾਲਕ ਆਇਆ ਕੋਈ ਇੱਥੇ?
ਨਹੀਂ ਸਰ, ਆਏ ਉਹ ਖੜੇ ਉੱਧਰਲੇ ਪਾਸੇ ਦੂਜੀ ਗੱਡੀ ਲੈ ਕੇ।
ਹੈ ਜੀ?
ਉਹ ਗੱਡੀ ਲੈ ਖੜੇ ਉੱਧਰਲੇ ਪਾਸੇ ਜੀ।
ਅੱਛਾ, ਉਹ ਕੋਈ ਪਤਾ ਕਿੱਧਰੋਂ ਆਏ, ਕਿੱਥੇ ਦੇ ਬੰਦੇ?
ਇਹ ਨਹੀਂ ਪਤਾ ਕਿਸ ਪਿੰਡ ਦੇ ਜੀ।
ਅੱਛਾ, ਤੁਹਾਡੇ ਨਾਲ ਉਹਨਾਂ ਨਾਲ ਹੋਈ ਕੋਈ ਗੱਲਬਾਤ?
ਨਹੀਂ ਸਰ, ਸਾਡੇ ਨਾਲ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਪਰਮਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ ਇਹ ਜਿੱਥੇ ਹੋਇਆ ਜੀ ਇਹ?
ਇਹ ਰੱਕੜਾ ਬੇਟਾ ਜੀ ਬਲਾਚੌਰ।
ਤੇ ਇਹ ਜਿਹੜੀ ਕਾਰ, ਤੁਸੀਂ ਇੱਥੇ ਦੁਕਾਨ ਕਰਦੇ ਆ, ਇਹ ਜਿਹੜੀ ਕਾਰ ਹੈ, ਇਹ ਕੋਈ ਆਈਡੀਆ ਵੀ ਕਦੋਂ ਹੋਇਆ ਇਹਦਾ ਐਕਸੀਡੈਂਟ, ਜਿਹੜਾ ਹਾਦਸਾ ਹੋਇਆ ਜੀ?
ਨਹੀਂ, ਇਹਦਾ ਕੋਈ ਪਤਾ ਨਹੀਂ ਜੀ, ਇਹ ਤਾਂ ਸਵੇਰੇ ਸੱਤ ਵਜੇ ਆ ਕੇ ਦੇਖੀ ਸਰ।
ਤੇ ਇੱਥੇ ਸੱਤ ਵਜੇ ਆਏ ਤੁਸੀਂ?
ਜੀ ਸਰ।
ਤੇ ਕੋਈ ਪੁਲਿਸ ਵਗੈਰਾ ਆਈ ਉਰੇ?
ਜੀ ਸਰ, ਆਏ ਸੀਗੇ ਮੁਲਾਜ਼ਮ ਜੀ।
ਤੇ ਕਿੱਥੋਂ ਕਿ ਬਲਾਚੌਰੋਂ ਕਿੱਥੋਂ?
ਬਲਾਚੌਰ ਸਰ ਆਏ।
ਤੇ ਕੀ ਗੱਲਬਾਤ ਹੋਈ ਉਹਨਾਂ ਨਾਲ ਫਿਰ?
ਉਹ ਕਹਿੰਦੇ ਵੀ ਜਦੋਂ ਤੱਕ ਸਾਡੀ ਕੋਈ ਇਨਕੁਆਰੀ ਨਹੀਂ ਪੂਰੀ ਹੁੰਦੀ, ਜਦੋਂ ਤੱਕ ਕੋਈ ਇੱਥੋਂ ਨਹੀਂ ਉਠਾਵਾਂਗੇ ਜੀ।
ਤੇ ਇਹ ਵੈਸੇ ਤੁਹਾਨੂੰ ਕਿੰਨੇ ਕੁ ਵਜੇ ਦਾ ਹਾਦਸਾ ਲੱਗਦਾ ਜੀ ਇਹ?
ਇਹ ਕੋਈ ਇਹ ਰਾਤ ਦਾ ਸਰ, ਅੱਠ ਵਜੇ ਤੋਂ ਬਾਅਦ ਦਾ ਸਰ।
ਅੱਠ ਵਜੇ ਤੋਂ ਬਾਅਦ ਦਾ।
ਹਾਂਜੀ ਸਰ।
ਤੇ ਹੋਰ ਤਾਂ ਨਹੀਂ ਕੋਈ ਇਹਦਾ ਕਾਰ ਦਾ ਮਾਲਕ ਆਇਆ ਕੋਈ ਇੱਥੇ?
ਨਹੀਂ ਸਰ, ਆਏ ਉਹ ਖੜੇ ਉੱਧਰਲੇ ਪਾਸੇ ਦੂਜੀ ਗੱਡੀ ਲੈ ਕੇ।
ਹੈ ਜੀ?
ਉਹ ਗੱਡੀ ਲੈ ਖੜੇ ਉੱਧਰਲੇ ਪਾਸੇ ਜੀ।
ਅੱਛਾ, ਉਹ ਕੋਈ ਪਤਾ ਕਿੱਧਰੋਂ ਆਏ, ਕਿੱਥੇ ਦੇ ਬੰਦੇ?
ਇਹ ਨਹੀਂ ਪਤਾ ਕਿਸ ਪਿੰਡ ਦੇ ਜੀ।
ਅੱਛਾ, ਤੁਹਾਡੇ ਨਾਲ ਉਹਨਾਂ ਨਾਲ ਹੋਈ ਕੋਈ ਗੱਲਬਾਤ?
ਨਹੀਂ ਸਰ, ਸਾਡੇ ਨਾਲ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਪਰਮਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ ਇਹ ਜਿੱਥੇ ਹੋਇਆ ਜੀ ਇਹ?
ਇਹ ਰੱਕੜਾ ਬੇਟਾ ਜੀ ਬਲਾਚੌਰ।
ਤੇ ਇਹ ਜਿਹੜੀ ਕਾਰ, ਤੁਸੀਂ ਇੱਥੇ ਦੁਕਾਨ ਕਰਦੇ ਆ, ਇਹ ਜਿਹੜੀ ਕਾਰ ਹੈ, ਇਹ ਕੋਈ ਆਈਡੀਆ ਵੀ ਕਦੋਂ ਹੋਇਆ ਇਹਦਾ ਐਕਸੀਡੈਂਟ, ਜਿਹੜਾ ਹਾਦਸਾ ਹੋਇਆ ਜੀ?
ਨਹੀਂ, ਇਹਦਾ ਕੋਈ ਪਤਾ ਨਹੀਂ ਜੀ, ਇਹ ਤਾਂ ਸਵੇਰੇ ਸੱਤ ਵਜੇ ਆ ਕੇ ਦੇਖੀ ਸਰ।
ਤੇ ਇੱਥੇ ਸੱਤ ਵਜੇ ਆਏ ਤੁਸੀਂ?
ਜੀ ਸਰ।
ਤੇ ਕੋਈ ਪੁਲਿਸ ਵਗੈਰਾ ਆਈ ਉਰੇ?
ਜੀ ਸਰ, ਆਏ ਸੀਗੇ ਮੁਲਾਜ਼ਮ ਜੀ।
ਤੇ ਕਿੱਥੋਂ ਕਿ ਬਲਾਚੌਰੋਂ ਕਿੱਥੋਂ?
ਬਲਾਚੌਰ ਸਰ ਆਏ।
ਤੇ ਕੀ ਗੱਲਬਾਤ ਹੋਈ ਉਹਨਾਂ ਨਾਲ ਫਿਰ?
ਉਹ ਕਹਿੰਦੇ ਵੀ ਜਦੋਂ ਤੱਕ ਸਾਡੀ ਕੋਈ ਇਨਕੁਆਰੀ ਨਹੀਂ ਪੂਰੀ ਹੁੰਦੀ, ਜਦੋਂ ਤੱਕ ਕੋਈ ਇੱਥੋਂ ਨਹੀਂ ਉਠਾਵਾਂਗੇ ਜੀ।
ਤੇ ਇਹ ਵੈਸੇ ਤੁਹਾਨੂੰ ਕਿੰਨੇ ਕੁ ਵਜੇ ਦਾ ਹਾਦਸਾ ਲੱਗਦਾ ਜੀ ਇਹ?
ਇਹ ਕੋਈ ਇਹ ਰਾਤ ਦਾ ਸਰ, ਅੱਠ ਵਜੇ ਤੋਂ ਬਾਅਦ ਦਾ ਸਰ।
ਅੱਠ ਵਜੇ ਤੋਂ ਬਾਅਦ ਦਾ।
ਹਾਂਜੀ ਸਰ।
ਤੇ ਹੋਰ ਤਾਂ ਨਹੀਂ ਕੋਈ ਇਹਦਾ ਕਾਰ ਦਾ ਮਾਲਕ ਆਇਆ ਕੋਈ ਇੱਥੇ?
ਨਹੀਂ ਸਰ, ਆਏ ਉਹ ਖੜੇ ਉੱਧਰਲੇ ਪਾਸੇ ਦੂਜੀ ਗੱਡੀ ਲੈ ਕੇ।
ਹੈ ਜੀ?
ਉਹ ਗੱਡੀ ਲੈ ਖੜੇ ਉੱਧਰਲੇ ਪਾਸੇ ਜੀ।
ਅੱਛਾ, ਉਹ ਕੋਈ ਪਤਾ ਕਿੱਧਰੋਂ ਆਏ, ਕਿੱਥੇ ਦੇ ਬੰਦੇ?
ਇਹ ਨਹੀਂ ਪਤਾ ਕਿਸ ਪਿੰਡ ਦੇ ਜੀ।
ਅੱਛਾ, ਤੁਹਾਡੇ ਨਾਲ ਉਹਨਾਂ ਨਾਲ ਹੋਈ ਕੋਈ ਗੱਲਬਾਤ?
ਨਹੀਂ ਸਰ, ਸਾਡੇ ਨਾਲ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਪਰਮਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ ਇਹ ਜਿੱਥੇ ਹੋਇਆ ਜੀ ਇਹ?
ਇਹ ਰੱਕੜਾਂ ਬੇਟਾ ਜੀ ਬਲਾਚੌਰ।
ਤੇ ਇਹ ਜਿਹੜੀ ਕਾਰ ਤੁਸੀਂ ਇੱਥੇ ਦੁਕਾਨ ਕਰਦੇ ਆ, ਇਹ ਜਿਹੜੀ ਕਾਰ ਹੈ, ਇਹ ਕੋਈ ਆਈਡੀਆ ਵੀ ਕਦੋਂ ਹੋਇਆ ਇਹਦਾ ਐਕਸੀਡੈਂਟ, ਜਿਹੜਾ ਹਾਦਸਾ ਹੋਇਆ ਜੀ?
ਨਹੀਂ, ਇਹਦਾ ਕੋਈ ਪਤਾ ਨਹੀਂ ਜੀ, ਇਹ ਤਾਂ ਸਵੇਰੇ ਸੱਤ ਵਜੇ ਆ ਕੇ ਦੇਖੀ ਸਰ ਇਹ।
ਤੇ ਇੱਥੇ ਸੱਤ ਵਜੇ ਆਏ ਤੁਸੀਂ?
ਜੀ ਸਰ।
ਤੇ ਕੋਈ ਪੁਲਿਸ ਵਗੈਰਾ ਆਈ ਉਰੇ?
ਜੀ ਸਰ, ਆਏ ਸੀਗੇ ਮੁਲਾਜ਼ਮ ਜੀ।
ਤੇ ਕਿੱਥੋਂ ਕਿ ਬਲਾਚੌਰੋਂ ਕਿੱਥੋਂ?
ਬਲਾਚੌਰ ਸਰ ਆਏ ਜੀ।
ਤੇ ਕੀ ਗੱਲਬਾਤ ਹੋਈ ਉਹਨਾਂ ਨਾਲ ਫਿਰ?
ਉਹ ਕਹਿੰਦੇ ਵੀ ਜਦੋਂ ਤੱਕ ਸਾਡੀ ਕੋਈ ਇਨਕੁਆਰੀ ਨਹੀਂ ਪੂਰੀ ਹੁੰਦੀ, ਜਦੋਂ ਤੱਕ ਕੋਈ ਇੱਥੋਂ ਨਹੀਂ ਉਠਾਵਾਂਗੇ ਜੀ।
ਤੇ ਇਹ ਵੈਸੇ ਤੁਹਾਨੂੰ ਕਿੰਨੇ ਕੁ ਵਜੇ ਦਾ ਹਾਦਸਾ ਲੱਗਦਾ ਜੀ ਇਹ?
ਇਹ ਕੋਈ ਇਹ ਰਾਤ ਦਾ ਸਰ, ਅੱਠ ਵਜੇ ਤੋਂ ਬਾਅਦ ਦਾ ਸਰ।
ਅੱਠ ਵਜੇ ਤੋਂ ਬਾਅਦ ਦਾ।
ਹਾਂਜੀ ਸਰ।
ਤੇ ਹੋਰ ਤਾਂ ਨਹੀਂ ਕੋਈ ਇਹਦਾ ਕਾਰ ਦਾ ਮਾਲਕ ਆਇਆ ਕੋਈ ਇੱਥੇ?
ਨਹੀਂ ਸਰ, ਆਇਓ ਖੜੇ ਉੱਧਰਲੇ ਪਾਸੇ ਦੂਜੀ ਗੱਡੀ ਲੈ ਕੇ।
ਹੈ ਜੀ?
ਉਹ ਗੱਡੀ ਲੈ ਖੜੇ ਉੱਧਰਲੇ ਪਾਸੇ ਜੀ।
ਅੱਛਾ, ਉਹ ਕੋ ਪਤਾ ਕਿੱਧਰੋਂ ਆਏ, ਕਿੱਥੇ ਦੇ ਬੰਦੇ?
ਇਹ ਨਹੀਂ ਪਤਾ ਕਿਸ ਪਿੰਡ ਦੇ ਜੀ।
ਅੱਛਾ, ਤੁਹਾਡੇ ਨਾਲ ਉਹਨਾਂ ਨਾਲ ਹੋਈ ਕੋਈ ਗੱਲਬਾਤ?
ਨਹੀਂ ਸਰ, ਸਾਡੇ ਨਾਲ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ।